ਜਿਹੜੀ ਉਹਦੀ ਰਹਿੰਦ ਖੂੰਹਦ ਆ, ਉਹਦੀ ਸੰਭਾਲ ਕਰਨੀ ਆ, ਕਣਕ ਬੀਜਣੀ ਆ, ਕਣਕ ਦੇ ਵਿੱਚ ਸਾਨੂੰ ਡੀਏਪੀ ਦੀ ਲੋੜ ਆ। ਉਹ ਸੰਬੰਧਿਤ ਅਸੀਂ ਮਿਲੇ ਆ। ਅਸੀਂ ਜਾਂ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਵੇ ਤਾਂ ਕਿ ਇਹ ਸੰਦ ਜਿਹੜੇ ਹੈਗੇ ਕਿਰਾਏ ਤੇ ਲੈ ਕੇ ਉਹ ਜਿਹੜੀ ਪਰਾਲੀ ਆ ਉਹਨੂੰ ਨਸ਼ਟ ਕਰਨ। ਅੱਜ ਅਸੀਂ ਚੀਫ ਸਾਹਿਬ ਤੋਂ ਇਹ ਮੰਗ ਕਰਨ ਆਏ ਆ ਵੀ ਜਿਹੜੇ ਸੰਦ ਆ ਸਾਨੂੰ ਦਿੱਤੇ ਜਾਵੋ। ਜੇ ਦੋ ਚੌ ਦਿਨਾਂ ਦੇ ਵਿੱਚ ਨਹੀਂ ਸੰਦ ਦਿੱਤੇ ਜਾਂਦੇ ਤੇ ਸਾਡੇ ਕੋਲੇ ਪਰਾਲੀ ਦੀ ਸਾਂਭ ਸੰਭਾਲ ਲਈ ਕੋਈ ਵੀ ਪ੍ਰਬੰਧ ਹੈ ਨਹੀਂਗਾ। ਅੱਗ ਤੋਂ ਬਿਨਾਂ ਫਿਰ ਸਾਡੇ ਕੋਲੇ ਕੋਈ ਗੁਜ਼ਾਰਾ ਹੈ ਨਹੀਂਗਾ। ਉਹ ਅਸੀਂ ਮਜਬੂਰੀ ਬਸ ਲਾਉਂਦੇ ਹਾਂ। ਜੇ ਸਰਕਾਰ ਸਾਨੂੰ ਸਾਰੇ ਸੰਦ ਮੁਹੱਈਆ ਕਰਾਵੇ ਤਾਂ ਅਸੀਂ ਬਿਲਕੁਲ ਇਹ ਰਾਹ ਨਹੀਂ ਪੈਂਦੇਗੇ। ਉਹਨਾਂ ਦਾ ਧੂੰਆਂ ਬੜਾ ਵਾ, ਉਹ ਜਿਹੜੀ ਚੀਜ਼ ਪੈਦਾ ਕਰਦੇ ਆ ਤੇ ਉਹਨਾਂ ਦੇ ਰੇਟ ਵੀ ਆਪਦੀ ਮਰਜ਼ੀ ਦੇ ਹੁੰਦੇ ਆ। ਜਿਹੜੇ ਸਾਡੇ ਭਾਅ ਹੈਗੇ ਆ, ਜਿਹੜੇ ਸਰਕਾਰ ਦੇ ਕਮਿਸ਼ਨ ਬਣੇ ਹੋਏ ਆ, ਉਹਨਾਂ ਮੁਤਾਬਕ ਵੀ ਸਾਨੂੰ ਨਹੀਂ ਦਿੱਤੇ ਜਾਂਦੇਗੇ।
ਅਹ ਕਿ ਸਰ, ਕੀ ਸ਼ੁਭ ਨਾਮ ਆ, ਕਿਹੜੀ ਜਥੇਬੰਦੀ ਹੈ ਜੀ?
ਮਹਿੰਦਰ ਸਿੰਘ ਕਮਾਲਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਖੇਤੀਬਾੜੀ ਅਫਸਰ ਨੂੰ ਮਿਲਣ ਆਏ ਆ ਜੀ, ਕੀ ਕੀ ਗੱਲਬਾਤ ਹੋਈ, ਵਿਚਾਰ ਵਟਾਂਦਰਾ ਹੋਇਆ?
ਕਿਹੜੀਆਂ ਮੰਗਾਂ ਜੀ? ਅੱਜ ਮੰਗ ਪੱਤਰ ਵੀ ਦਿੱਤਾ।
ਅੱਜ ਦੀਆਂ ਮੰਗਾਂ ਜਿਹੜੀਆਂ ਇਸ ਦਫ਼ਤਰ ਨਾਲ, ਇਸ ਡਿਪਾਰਟਮੈਂਟ ਨਾਲ ਸੰਬੰਧਿਤ ਮੰਗਾਂ ਤੇ ਅਸੀਂ ਮਿਲਣ ਆਏ ਆ। ਜਿਵੇਂ ਅਸੀਂ ਝੋਨਾ ਵੱਢ ਲਿਆ ਵਾ, ਜਿਹੜੀ ਉਹਦੀ ਰਹਿੰਦ ਖੂੰਹਦ ਆ ਉਹਦੀ ਸੰਭਾਲ ਕਰਨੀ ਆ, ਕਣਕ ਬੀਜਣੀ ਆ, ਕਣਕ ਦੇ ਵਿੱਚ ਸਾਨੂੰ ਡੀਏਪੀ ਦੀ ਲੋੜ ਆ। ਉਹ ਸੰਬੰਧਿਤ ਅਸੀਂ ਮਿਲੇ ਆ। ਅਸੀਂ ਦੋ ਸਾਲ ਪਹਿਲਾਂ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀ ਝੋਨੇ ਦੀ ਪਰਾਲੀ ਆ ਉਹਦੀ ਸਾਂਭ ਸੰਭਾਲ ਲਈ, ਉਹਨੂੰ ਨਸ਼ਟ ਕਰਨ ਲਈ ਸਾਨੂੰ ਜਿਹੜੇ ਹੈਗੇ ਉਹ ਸੰਦ ਦਿੱਤੇ ਜਾਣ। ਸਰਕਾਰ ਨੇ ਭਾਵੇਂ ਸੰਦ ਦਿੱਤੇ ਆ, ਬੜੀ ਥੋੜ੍ਹੀ ਗਿਣਤੀ 'ਚ ਦਿੱਤੇ ਆ, ਤੇ ਬਾਕੀ ਜਿਹੜੇ ਲੋਕ ਆ ਉਹਨਾਂ ਕੋਲੇ ਸੰਦ ਹੈ ਨਹੀਂ ਤੇ ਉਹ ਨਾ ਇਹ ਪਨੀ- ਜਿਹੜੀ ਪਰਾਲੀ ਆ ਇਹਨੂੰ ਉਹ ਕਿਉਂ ਨਹੀਂ ਸਕਦੇ, ਕਿਉਂਕਿ ਇੱਥੇ ਖਰਚਾ ਬਹੁਤ ਆ। ਸਰਕਾਰ ਨੇ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਫੈਸਲੇ ਦਿੱਤੇ ਆ, ਸੁਝਾਅ ਦਿੱਤੇ ਆ ਸਰਕਾਰਾਂ ਨੂੰ ਬਈ ਜਾਂ ਤਾਂ ਇਹਨਾਂ ਨੂੰ ਦੋ ਹਜ਼ਾਰ ਰੁਪਇਆ ਕੁਆਂਟਲ ਦਿੱਤਾ ਜਾਵੇ, ਦੋ ਸੌ ਰੁਪਇਆ ਕੁਆਂਟਲ, ਜਾਂ ਸੱਤ ਹਜ਼ਾਰ ਰੁਪਇਆ ਕਿੱਲੇ ਦਾ ਦਿੱਤਾ ਜਾਵੇ ਤਾਂ ਕਿ ਇਹ ਸੰਦ ਜਿਹੜੇ ਹੈਗੇ ਕਿਰਾਏ ਤੇ ਲੈ ਕੇ ਉਹ ਜਿਹੜੀ ਪਰਾਲੀ ਆ ਉਹਨੂੰ ਨਸ਼ਟ ਕਰਨ। ਅੱਜ ਅਸੀਂ ਚੀਫ ਸਾਹਿਬ ਤੋਂ ਇਹ ਮੰਗ ਕਰਨ ਆਏ ਆ ਵੀ ਜਿਹੜੇ ਸੰਦ ਆ ਸਾਨੂੰ ਦਿੱਤੇ ਜਾਵੋ। ਜੇ ਦੋ ਚੌ ਦਿਨਾਂ ਦੇ ਵਿੱਚ ਨਹੀਂ ਸੰਦ ਦਿੱਤੇ ਜਾਂਦੇ ਤੇ ਸਾਡੇ ਕੋਲੇ ਪਰਾਲੀ ਦੀ ਸਾਂਭ ਸੰਭਾਲ ਲਈ ਕੋਈ ਵੀ ਪ੍ਰਬੰਧ ਹੈ ਨਹੀਂਗਾ। ਦੂਜਾ, ਜਿਹੜੀ ਡੀਏਪੀ ਦੀ ਘਾਟ ਆ, ਕਣਕ ਬੀਜਣੀ ਆ ਅਸੀਂ, ਆਲੂ ਬੀਜਣੇ ਆ, ਉਹ ਘਾਟ ਆ ਜਿਹੜੀ ਉਹ ਸਾਡੀ ਪੂਰੀ ਕੀਤੀ ਜਾਵੇ, ਕਿਉਂਕਿ ਮਾਰਕੀਟ ਦੇ ਵਿੱਚ ਕੁਝ ਦੁਕਾਨਦਾਰ ਜਿਹੜੀ ਡੀਏਪੀ ਦੀ ਖਾਦ ਦੀ ਬੋਰੀ ਤੇਰਾਂ ਸੌ ਪੰਜਾਹ ਰੁਪਏ ਦੀ ਆ, ਉਹ ਪੰਦਰਾਂ ਸੋਲਾਂ ਸੌ ਤੱਕ ਬਲੈਕ ਦੇ ਵਿੱਚ ਵੇਚ ਰਹੇ ਆ। ਅਸੀਂ ਉਹ ਵੀ ਮੰਗ ਕੀਤੀ ਆ ਵੀ ਉਹਨੂੰ ਠੱਲ ਪਾਈ ਜਾਵੇ, ਕਿਉਂਕਿ ਕਿਸਾਨ ਜਿਹੜਾ ਸਾਡੀ ਫਸਲ ਦਾ ਝਾੜ ਆ ਉਹ ਤੇਤੀ ਪਰਸੈਂਟ ਝਾੜ ਝੋਨੇ ਦੀ ਫਸਲ ਦਾ ਸਾਡਾ ਘਟ ਗਿਆ ਵਾ। ਪਹਿਲਾਂ ਹੀ ਅਸੀਂ ਘਾਟੇ 'ਚ ਆ ਅਤੇ ਅਸੀਂ ਫੇਰ ਮੰਗ ਇਹੀ ਕਰਦੇ ਹਾਂ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਰਿਲੀਫ ਦਿੱਤੀ ਜਾਵੇ, ਸਹਾਇਤਾ ਦਿੱਤੀ ਜਾਵੇ, ਬੋਨਸ ਦਿੱਤਾ ਜਾਵੇ। ਉਹ ਇਹਨਾਂ ਰਾਹੀਂ ਅਸੀਂ ਪੰਜਾਬ ਸਰਕਾਰ ਤੱਕ ਗੱਲ ਪਹੁੰਚਾਉਣਾ ਹੈ।
ਕੋਈ ਤਰੀਕ ਵੀ ਦਿੱਤੀ ਗਈ ਹੈ, ਅਲਟੀਮੇਟਮ ਕੋਈ ਤਰੀਕ ਦਿੱਤੀ ਗਈ ਲਾਸਟ?
ਪਰ ਇਸ ਵਾਰ
ਲਾਸਟ ਤਰੀਕ ਸਾਡੇ ਵਿੱਚ ਸਾਡੇ ਹੁੰਦੇ ਆ ਦੋ ਦਿਨ, ਤਿੰਨ ਦਿਨ। ਜੇ ਤਿੰਨਾਂ ਚੌਂ ਦਿਨਾਂ 'ਚ ਕੋਈ ਪ੍ਰਬੰਧ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਉਹ ਜਿਹੜਾ ਕਿਸਾਨਾਂ ਕੋਲ ਸਾਧਨ ਹੁੰਦਾ ਉਹੀ ਵਰਤਿਆ ਜਾਊਗਾ।
ਪਰ ਇਸ ਵਾਰ ਤੁਸੀਂ ਦੇਖਿਆ ਕਿ ਪਿਛ- ਅ, ਪਿਛਲੇ ਸਾਲਾਂ ਨਾਲੋਂ ਕਾਫੀ ਅ, ਜਿਹੜੀ ਅੱਗ ਲੱਗਣ ਦੇ ਮਾਮਲੇ ਘਟੇ ਨੇ, ਸੋ ਕੀ ਦੇ- ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਅ, ਕਿਸਾਨ ਵੀ ਜਾਗਰੂਕ ਹੋਏ ਨੇ?
ਦੇਖੋ, ਅੱਗ ਅੱਗੇ ਨਾਲੋਂ ਕਾਫੀ ਘੱਟ ਗਈ ਆ, ਕਿਉਂਕਿ ਕਿਸਾਨ ਆ ਜਿਹੜੇ ਅੱਜ ਕਿਸਾਨਾਂ ਦੀਆਂ ਜਥੇਬੰਦੀਆਂ ਬਣੀਆਂ ਹੋਈਆਂ, ਉਹਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ, ਬੁੱਧੀਜੀਵੀ ਆਉਂਦੇ ਆ, ਸਮਝਾਉਂਦੇ ਵੀ ਆ। ਪਰ ਅੱਗ ਅਸੀਂ ਵੀ ਲਾਉਣ ਨੂੰ ਸਾਡਾ ਜੀਅ ਨਹੀਂ ਕਰਦਾ ਜਦੋਂ ਸਾਡੇ ਕੋਲ ਸਾਧਨ ਹੈ ਨਹੀਂ ਗੇ, ਜਾਂ ਜਿਹੜਾ ਕਿੱਲੇ ਦੋ ਕਿੱਲੇ ਵਾਲਾ ਵਾ ਉਹਦੇ ਕੋਲੇ ਜੇਬ 'ਚ ਪੈਸਾ ਹੈ ਨਹੀਂ ਗਾ, ਕੋਈ ਬਚਤ ਹੈ ਨਹੀਂ ਗੀ, ਉਹਦੇ ਅੱਗ ਤੋਂ ਬਿਨਾਂ ਫਿਰ ਸਾਡੇ ਕੋਲੇ ਕੋਈ ਗੁਜ਼ਾਰਾ ਹੈ ਨਹੀਂ ਗਾ। ਉਹ ਅਸੀਂ ਮਜਬੂਰੀ ਬਸ ਲਾਉਂਦੇ ਹਾਂ। ਜੇ ਸਰਕਾਰ ਸਾਨੂੰ ਸਾਰੇ ਸੰਦ ਮੁਹੱਈਆ ਕਰਾਵੇ ਤਾਂ ਅਸੀਂ ਬਿਲਕੁਲ ਇਹ ਰਾਹ ਨਹੀਂ ਪੈਂਦੇਗੇ। ਸਾਡੇ ਕੋਲੇ ਜਿਨ੍ਹਾਂ ਕੋਲੇ ਸਰਕਾਰ ਨੇ ਸਬਸਿਡੀ 'ਤੇ ਕੋਈ ਸੰਦ ਸਾਨੂੰ ਦਿੱਤੇ ਆ, ਉਹ ਕਿਸਾਨ ਬਿਲਕੁਲ ਉਹ ਸੰਦਾਂ ਦੇ ਨਾਲ ਹੀ ਆਪਣੀ ਜ਼ਮੀਨ ਤਿਆਰ ਕਰਦੇ ਆ, ਕੋਈ ਅਸੀਂ ਅੱਗ ਨਹੀਂ ਲਾਉਂਦੇ।
ਪਰ ਲੱਗਦਾ ਨਹੀਂ ਜੀ ਵੀ ਤੋ ਜੇਕਰ ਅੱਗ ਲਾਉਣ ਦੇ ਮਾਮਲੇ ਵੱਧਦੇ ਨੇ ਜਾਂ ਕਿਸਾਨ ਲਾਉਂਦੇ ਨੇ, ਕਿਉਂਕਿ ਸੁਪਰੀਮ ਕੋਰਟ ਵੀ ਕਹਿ ਚੁੱਕਾ ਹੈ ਸਿੱਧੇ ਪਰਚੇ ਹੋ ਰਹੇ ਨੇ, ਕਿਸਾਨਾਂ ਨੂੰ ਜੁਰਮਾਨੇ ਲਾਏ ਜਾ ਰਹੇ ਨੇ, ਸੋ ਕਈ ਕਾਫੀ ਜੁਰਮਾਨਾ ਵੀ ਲੱਗ ਚੁੱਕਾ ਹੁਣ ਤੱਕ।
ਕਾਰਵਾਈਆਂ ਸਖਤ ਕਰ ਰਹੇ।
ਦੇਖੋ, ਮੈਂ ਬੜੀ ਮੈਨੂੰ ਹੈਰਾਨੀ ਨਾਲ ਗੱਲ ਕਹਿਣੀ ਪੈ ਰਹੀ ਆ ਵੀ ਸਾਡੀਆਂ ਫਸਲਾਂ ਦਾ ਧੂੰਆਂ ਜਿਹੜਾ ਅੱਠ ਪਰਸੈਂਟ ਆ। ਕਿਸਾਨ ਅੰਨਦਾਤਾ ਵਾ, ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਅੰਨ ਪੈਦਾ ਕਰਕੇ। ਸਾਨੂੰ ਸਾਡੀ ਲਾਗਤ ਵੀ ਨਹੀਂ ਮਿਲ ਰਹੀਗੀ। ਸਵਾਮੀਨਾਥਨ ਸਰਕਾਰ ਦਾ ਕਮਿਸ਼ਨ ਸੀਗਾ, ਉਹਦੇ ਮੁਤਾਬਕ ਅਸੀਂ ਭਾਅ ਮੰਗਦੇ ਹਾਂ, ਸਾਨੂੰ ਉਹ ਵੀ ਨਹੀਂ ਦਿੱਤੇ ਜਾ ਰਹੇ। ਬਾਕੀ ਜਿਹੜੇ ਬਾਨਵੇਂ ਪਰਸੈਂਟ ਧੂੰਏ ਵਾਲੇ ਆ, ਉਹਨਾਂ ਦੇ ਵਿੱਚੋਂ ਮੇਨ ਜਿਹੜੇ ਕਾਰਖਾਨੇ ਆ, ਵੱਡੀਆਂ ਫੈਕਟਰੀਆਂ ਹੈਗੀਆਂ ਵਾ, ਉਹਨਾਂ ਦਾ ਧੂੰਆਂ ਬੜਾ ਵਾ। ਉਹ ਜਿਹੜੀ ਚੀਜ਼ ਪੈਦਾ ਕਰਦੇ ਆ ਅਤੇ ਉਹਨਾਂ ਦੇ ਰੇਟ ਵੀ ਆਪਦੀ ਮਰਜ਼ੀ ਦੇ ਹੁੰਦੇ ਆ। ਜਿਹੜੇ ਸਾਡੇ ਭਾਅ ਹੈਗੇ ਆ, ਜਿਹੜੇ ਸਰਕਾਰ ਦੇ ਕਮਿਸ਼ਨ ਬਣੇ ਹੋਏ ਆ, ਉਹਨਾਂ ਮੁਤਾਬਕ ਵੀ ਸਾਨੂੰ ਨਹੀਂ ਦਿੱਤੇ ਜਾਂਦੇਗੇ। ਇਹ ਅਸੀਂ ਫੇਰ ਵੀ ਜਿਹੜਾ ਜਿਵੇਂ ਅੰਨਦਾਤਾ ਹੁਣ ਸਾਡਾ ਤੀਹ ਪੈਂਤੀ ਪਰਸੈਂਟ ਝਾੜ ਘੱਟ ਆ, ਫੇਰ ਵੀ ਅਸੀਂ ਜਿਹੜੇ ਹੜ੍ਹ ਪੀੜਤ ਲੋਕ ਆ, ਅਸੀਂ ਲੁਧਿਆਣੇ ਜ਼ਿਲ੍ਹੇ ਵੱਲੋਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸੌ ਕਿੱਲਾ ਕਣਕ ਆ ਜਿਹੜੀ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਬੀਜ ਕੇ ਆਉਣੀ ਆ। ਉਹ ਸਾਰਾ ਖਰਚਾ ਇਹ ਸਾਡੇ ਕਿਸਾਨਾਂ ਤੋਂ ਹੀ ਅਸੀਂ ਲੈ ਕੇ ਉੱਥੇ ਪਹੁੰਚਣਾ ਵਾ।
ਧੰਨਵਾਦ ਸਰ। ਕਿੰਨੀ ਕੁ ਝੋਨੇ ਦੀ ਜਿਹੜੀ ਹਾਰਵੈਸਟਿੰਗ ਹੁਣ ਤੱਕ ਹੋ ਚੁੱਕੀ ਹੈ ਤੇ ਕਿੰਨੇ ਕੁ ਮਾਮਲੇ ਜਿਹੜੇ ਨੇ ਪਰਾਲੀ ਜਲਾਉਣ ਦੇ ਸਾਹਮਣੇ?
ਆਪਣੇ ਜ਼ਿਲ੍ਹਾ Ludhiana ਦੇ ਵਿੱਚ ਜੀ ਹੁਣ ਤੱਕ ਅੰਦਾਜ਼ਨ ਅਠਤਾਲੀ ਉਣੰਜਾ ਪਰਸੈਂਟ ਦੇ ਕਰੀਬ ਜਿਹੜੀ ਵਾਢੀ ਹੋ ਚੁੱਕੀ ਹੈਗੀ ਅਤੇ ਮਤਲਬ ਇਹਦੇ ਕਾਰਨ ਜਿਹੜੀ ਅਰਾਈਵਲ ਆ ਮੰਡੀਆਂ ਦੇ ਵਿੱਚ ਹੁਣ ਤੱਕ ਲਗਭਗ ਸੱਤ ਲੱਖ ਮੀਟ੍ਰਿਕ ਟਨ ਦੇ ਕਰੀਬ ਜਿਹੜਾ ਝੋਨਾ ਮੰਡੀਆਂ 'ਚ ਆ ਚੁੱਕਿਆ ਹੈਗਾ। ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਮਤਲਬ ਅੱਜ ਦੀ ਤਰੀਕ ਤੱਕ ਜਿਹੜਾ ਝੋਨਾ ਸੀਗਾ ਸਾਡੇ ਕੋਲੇ ਪੰਜ ਲੱਖ ਅੱਸੀ ਹਜ਼ਾਰ ਆਇਆ ਸੀ, ਉਹਦੇ ਮੁਕਾਬਲੇ ਇਸ ਵਾਰ ਮਤਲਬ ਵਾਢੀ ਸਾਡੀ ਥੋੜ੍ਹੀ ਜਿਹੀ ਅਗੇਤੀ ਹੈਗੀ ਅਤੇ ਪੰਜ ਲੱਖ ਅੱਸੀ ਹਜ਼ਾਰ ਦੇ ਮੁਕਾਬਲੇ ਇਸ ਸਾਲ ਲਗਭਗ ਸੱਤ ਲੱਖ ਐਮ ਟੀ ਝੋਨਾ ਮੰਡੀਆਂ 'ਚ ਆ ਚੁੱਕਿਆ ਜੀ।
ਅ ਸਰ, ਕਿੰਨੇ ਕੁ ਮਾਮਲੇ ਜਿਹੜੇ ਨੇ ਪਰਾਲੀ ਜਲਾਉਣ ਦੇ ਹੁਣ ਤੱਕ ਆ ਚੁੱਕੇ ਨੇ?
ਅਤੇ ਪਰਾਲੀ ਜਲਾਉਣ ਦੇ ਮਾਮਲੇ ਜੀ ਸਾਡੇ ਕੋਲੇ ਹੁਣ ਤੱਕ ਜਿਹੜੇ ਹੈਗੇ ਆ ਅੱਠ ਕੇਸ ਆਏ ਆ Ludhiana ਜ਼ਿਲ੍ਹੇ ਦੇ ਵਿੱਚ, ਜਿਹਦੇ 'ਚੋਂ ਤਿੰਨ ਕੇਸ ਅਸੀਂ ਵੈਰੀਫਾਈ ਕੀਤੇ ਸੀ, ਪਹਿਲਾਂ ਆਏ ਸੀਗੇ, ਉਹਦੇ ਵਿੱਚ ਉਹਨਾਂ 'ਤੇ ਕੋਈ ਬਰਨਿੰਗ ਨਹੀਂ ਹੋਈ ਸੀ। ਉਹ ਐਕਚੁਅਲੀ ਕਿਸੇ ਕਿਸਾਨ ਨੇ ਸਾਈਡ 'ਤੇ ਕਿਤੇ ਵੱਟ 'ਤੇ ਜਾਂ ਆਪਣੀ ਪਹੀ 'ਤੇ ਘਾਹ ਫੂਸ ਇਕੱਠਾ ਕਰਕੇ ਉਹਨੂੰ ਅੱਗ ਲਾਈ ਸੀ। ਅਤੇ ਜਿਹੜੇ ਪੰਜ ਮਾਮਲੇ ਆ ਪਿਛਲੇ ਦੋ ਦਿਨਾਂ ਦੇ ਵਿੱਚ ਆਏ ਹੈਗੇ, ਉਹ ਸਾਡਾ ਸਟਾਫ, ਫੀਲਡ ਸਟਾਫ ਆ, ਉਹ ਉਹਦੀ ਪੜਤਾਲ ਕਰ ਰਿਹਾ ਹੈਗਾ ਅਤੇ ਉਹਦੇ ਮੁਤਾਬਕ ਉਹਨਾਂ ਦੇ ਜੋ ਉਹ ਪੜਤਾਲ ਦੌਰਾਨ ਜੋ ਵੀ ਉਹਦਾ ਕੇਸ ਦੀ ਉਹਦੀ ਆਊਗੀ ਐਕਚੁਅਲ ਪੋਜੀਸ਼ਨ ਕੀ ਹੈਗੀ ਅਤੇ ਜੋ ਗਾਈਡਲਾਈਨਸ ਹੈਗੀਆਂ ਸਰਕਾਰ ਦੀਆਂ, ਐਨ ਜੀ ਟੀ ਦੀਆਂ ਜਾਂ ਮਾਨਯੋਗ ਸੁਪਰੀਮ ਕੋਰਟ ਦੀਆਂ, ਉਹਦੇ ਅਕੋਰਡਿੰਗ ਉੱਥੇ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਸਰ, ਜੇਕਰ ਗੱਲ ਕਰੀਏ ਪਿਛਲੇ ਸਾਲ ਦੇ ਮੁਕਾਬਲੇ ਕਿੰਨੇ ਕੁ ਘੱਟ ਜਿਹੜੇ ਨੇ ਮਾਮਲੇ?
ਪਿਛਲੇ ਸਾਲ ਵਿੱਚ ਜੀ ਅੱਜ ਦੀ ਤਰੀਕ ਤੱਕ ਸਾਡੇ ਕੋਲੇ ਉਨਤਾਲੀ ਕੇਸ ਆਏ ਸੀਗੇ ਬਰਨਿੰਗ ਦੇ ਅਤੇ ਇਸ ਸਾਲ ਉਹਦੇ ਮੁਕਾਬਲੇ ਹਾਲੇ ਤੱਕ ਅੱਠ ਕੇਸ ਆਏ ਸਾਡੇ ਜੀ।
ਅ ਸਰ, ਲੱਗਦਾ ਕਿ ਕਿਸਾਨ ਜਾਗਰੂਕ ਨੇ ਕਾਫੀ ਜ਼ਿਆਦਾ ਮਾਮਲੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿਸਾਨ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਪਰਾਲੀ ਨੂੰ ਖੇਤ ਦੇ ਵਿੱਚ ਮਿਲਾਉਣ ਦੇ ਲਈ ਜਾਂ ਉਹਨੂੰ ਦੀਆਂ ਐਕਸੀਟੂ ਕਰਨ ਦੇ ਲਈ, ਮਤਲਬ ਗੰਢਾਂ ਬਣਾ ਕੇ, ਕਿਉਂਕਿ ਸਾਡੇ ਕੋਲੇ ਮਸ਼ੀਨਰੀ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਆ ਗਈ ਹੈਗੀ, ਸਾਡੇ ਕੋਲੇ ਬੇਲਰ ਕਾਫੀ ਜ਼ਿਆਦਾ ਆ ਗਏ ਹੈਗੇ ਅਤੇ ਜ਼ਿਆਦਾਤਰ ਕਿਸਾਨ ਆ ਜਿਹੜੇ ਜਿੱਥੇ ਮਤਲਬ ਪਰਾਲੀ ਨੂੰ ਇਨਕੋਰ ਇਨਕਾਰਪੋਰੇਟ ਕਰਦੇ ਹੈਗੇ, ਖੇਤ ਦੇ ਵਿੱਚ ਹੀ ਰਲਾਉਂਦੇ ਹੈਗੇ, ਉਹਦੇ ਨਾਲ ਨਾਲ ਕੁਝ ਕਿਸਾਨ ਆ ਜਿਹੜੇ ਉਹ ਗੰਢਾਂ ਬਣਾਉਣੀਆਂ ਵੀ ਪਸੰਦ ਕਰਦੇ ਹੈਗੇ ਅਤੇ ਇਸ ਕਰਕੇ ਅਸੀਂ ਪਰਾਲੀ ਪ੍ਰਬੰਧਨ ਦੇ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ Ludhiana ਜ਼ਿਲ੍ਹੇ ਦੇ ਵਿੱਚ ਚੰਗਾ ਕੰਮ ਕਰ ਰਹੇ ਹਾਂ। ਇਹੀ ਕਾਰਨ ਆ ਕਿ ਜਿਹੜਾ ਸਾਡਾ ਜਿਹੜੇ ਅੱਗ ਦੇ ਕੇਸ ਹੈਗੇ ਉਹ ਘੱਟ ਆਏ ਆ ਪਿਛਲੇ ਸਾਲਾਂ ਦੇ ਮੁਕਾਬਲੇ।
ਪਰ ਸਰ, ਕਿਸਾਨ ਜਿਹੜੇ ਨੇ ਅੱਜ ਮੰਗ ਪੱਤਰ ਵੀ ਦੇ ਕੇ ਗਏ ਨੇ, ਉਹ ਕਹਿੰਦੇ ਸਾਡੇ ਕੋਲ ਔਜ਼ਾਰਾਂ ਦੀ ਕਮੀ ਹੈ, ਕਹਿੰਦੇ ਜੇ ਔਜ਼ਾਰ ਨਾ ਮਿਲੇ ਤਾਂ ਆਉਣ ਵਾਲੇ ਦਿਨਾਂ 'ਚ ਕਹਿੰਦੇ ਮਾਮਲੇ ਜਿਹੜੇ ਵਧਣਗੇ ਜਾਂ ਅਸੀਂ ਅੱਗ ਲਾਵਾਂਗੇ।
ਦੇਖੋ, ਜਿਹੜਾ ਜਿਹੜੇ ਕਿਸਾਨਾਂ ਨੇ ਅਪਲਾਈ ਕੀਤਾ ਗਾ ਜਾਂ ਸੁਸਾਇਟੀਆਂ ਨੇ ਸਬਸਿਡੀ ਲਈ ਅਪਲਾਈ ਕੀਤਾ ਗਾ, ਮਹਿਕਮੇ ਵੱਲੋਂ ਉਹਨਾਂ ਨੂੰ ਸਬਸਿਡੀ ਅਤੇ ਮਸ਼ੀਨਰੀ ਮੁਹੱਈਆ ਕਰਵਾਈ ਜਾ ਰਹੀ ਆ। ਅਤੇ ਜੇ ਕੋਈ ਕਿਸਾਨ ਨੇ ਅਪਲਾਈ ਨਹੀਂ ਕੀਤਾ ਗਾ ਅਤੇ ਉਹ ਤਾਂ ਫਿਰ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕਿਸੇ ਦੀ ਰਿਕੁਆਇਰਮੈਂਟ ਕੀ ਆ। ਅਤੇ ਜਿਨ੍ਹਾਂ ਨੇ ਅਪਲਾਈ ਕੀਤਾ ਗਾ ਉਹਨਾਂ ਦੇ ਕੇਸ ਜੋ ਬਜਟ ਦੇ ਅਨੁਸਾਰ ਜਿਹੜੇ ਸਾਡੇ ਕੋਲ ਬਜਟ ਹੈਗਾ ਉਹਦੇ ਮੁਤਾਬਕ ਉਹਨਾਂ ਨੂੰ ਸਬਸਿਡੀ ਮੁਹੱਈਆ ਕਰਾਈ ਜਾ ਰਹੀ ਹੈਗੀ। ਅਤੇ ਇਸੇ ਦੇ ਤਹਿਤ ਅਸੀਂ ਮਤਲਬ ਸਾਡੇ ਕੋਲ ਜਿਹੜੇ ਪਿਛਲੇ ਸਾਲ ਤੱਕ ਜਿਹੜੀ ਸਬਸਿਡੀ 'ਤੇ ਦਿੱਤੀਆਂ ਸੀ ਉਹ ਲਗਭਗ ਨੌ ਹਜ਼ਾਰ ਦੇ ਕਰੀਬ ਮਸ਼ੀਨ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਦਿੱਤੀ ਗਈ ਸੀ ਅਤੇ ਇਸ ਸਾਲ ਅਸੀਂ ਹੁਣ ਤੱਕ ਚਾਰ ਸੌ ਸੰਤਾਲੀ ਮਸ਼ੀਨਾਂ 'ਤੇ ਸਬਸਿਡੀ ਦੇ ਚੁੱਕੇ ਹਾਂ ਇਸ ਸਾਲ ਹੋਰ, ਅਤੇ ਅਸੀਂ ਕੁੱਲ ਜਿਹੜੀਆਂ ਸੈਂਕਸ਼ਨਾਂ ਛੇ ਸੌ ਪੰਤਾਲੀ ਮਸ਼ੀਨਾਂ ਨੂੰ ਸੈਂਕਸ਼ਨਾਂ ਦਿੱਤੀਆਂ ਨੇਗੀਆਂ, ਜਿਹਦੇ ਵਿੱਚੋਂ ਚਾਰ ਸੌ ਸੰਤਾਲੀ ਕਿਸਾਨਾਂ ਨੇ ਮਸ਼ੀਨਰੀ ਖਰੀਦ ਲਈ ਹੈਗੀ, ਉਹ ਆਪਣੇ ਖੇਤ ਵਿੱਚ ਵਰਤ ਰਹੇ ਹੈਗੇ। ਬਾਕੀ ਕਿਸਾਨਾਂ ਨੇ ਮਸ਼ੀਨਰੀ ਜੇ ਖਰੀਦਣੀ ਹੈਗੀ। ਅਤੇ ਹੁਣ ਮਹਿਕਮੇ ਵੱਲੋਂ, ਕਿਉਂਕਿ ਸਾਡੇ ਕੋਲੇ ਐਸ ਸੀ ਫਾਰਮਰ ਦੇ ਲਈ ਫੰਡ ਕੁਛ ਬਚਦਾ ਸੀਗਾ, ਅਸੀਂ ਐਸ ਸੀ ਫਾਰਮਰ ਤੋਂ ਹੋਰ ਐਪਲੀਕੇਸ਼ਨਾਂ ਮੰਗੀਆਂ ਨੇ। ਜੇ ਕੋਈ ਐਸ ਸੀ ਫਾਰਮਰ ਕੋਈ ਕਸਟਮ ਹਾਇਰਿੰਗ ਸੈਂਟਰ ਬਣਾਉਣਾ ਚਾਹੁੰਦਾ ਗਾ ਜਾਂ ਕੋਈ ਇੰਡੀਵਿਜੂਅਲ ਆਪਣੀ ਵਰਤੋਂ ਲਈ ਸਬਸਿਡੀ 'ਤੇ ਮਸ਼ੀਨਰੀ ਕੋਈ ਲੈਣੀ ਚਾਹੁੰਦਾ ਗਾ, ਤਾਂ ਉਹ ਵੀ ਅਪਲਾਈ ਕਰ ਸਕਦਾ ਗਾ। ਤਿੰਨ ਨਵੰਬਰ ਤੱਕ ਉਹਦੀ ਤਰੀਕ ਹੈਗੀ ਅਤੇ ਉਹਨਾਂ ਨੂੰ ਸਬਸਿਡੀ ਅਸੀਂ ਹੋਰ ਵੀ ਮੁਹੱਈਆ ਕਰਾਈ ਜਾਊਗੀ, ਕਿਉਂਕਿ ਐਸ ਸੀ ਲਈ ਜਿਹੜਾ ਫੰਡ ਆ ਸਾਡਾ ਜਿਹੜਾ ਯੂਟੀਲਾਈਜ਼ ਨਹੀਂ ਹੋਇਆ ਅਤੇ ਐਪਲੀਕੇਸ਼ਨਾਂ ਸਾਡੇ ਕੋਲ ਨਹੀਂ ਸੀ ਹੋਰ, ਉਹਦੇ ਲਈ ਐਪਲੀਕੇਸ਼ਨਾਂ ਹੋਰ ਮੰਗੀਆਂ ਗਈਆਂ ਨੇ ਮਹਿਕਮੇ ਵੱਲੋਂ।
ਅਸਲ ਇੱਕ ਡੀਏਪੀ ਨੂੰ ਲੈ ਕੇ ਵੀ ਕਹਿੰਦੇ ਕਿਸਾਨ ਕਹਿੰਦੇ ਕਮੀ ਆ, ਕਹਿੰਦੇ ਸਾਨੂੰ ਖਾਦਾਂ ਨਹੀਂ ਮਿਲ ਰਹੀਆਂ ਤੇ ਮਿਲ ਰਹੀਆਂ ਤੇ ਮਹਿੰਗੇ ਭਾਵਾਂ ਤੇ ਮਿਲ ਰਹੀਆਂ ਨੇ।
ਦੇਖੋ, ਡੀ ਏ ਪੀ ਦੀ ਸਪਲਾਈ ਤੋਂ ਆਪਾਂ ਇਸ ਚੀਜ਼ ਤੋਂ ਨਹੀਂ ਭੱਜ ਸਕਦੇ, ਸਪਲਾਈ ਥੋੜ੍ਹੀ ਜਿਹੀ ਘੱਟ ਜ਼ਰੂਰ ਹੈ। ਸਾਡੇ ਕੋਲੇ ਹੁਣ ਤੱਕ ਜਿੰਨੀ ਦੀ ਡਿਮਾਂਡ ਹੈਗੀ, Ludhiana ਜ਼ਿਲ੍ਹੇ ਦੇ ਵਿੱਚ ਜਿੰਨੀ ਡੀ ਏ ਪੀ ਦੀ ਡਿਮਾਂਡ ਆ, ਉਹਦੇ ਮੁਕਾਬਲੇ ਲਗਭਗ ਪੈਂਹਠ ਤੋਂ ਪੈਂਹਠ ਤੋਂ ਸੱਤਰ ਪਰਸੈਂਟ ਦੇ ਕਰੀਬ ਸਾਡੇ ਕੋਲੇ ਡੀ ਏ ਪੀ ਆ ਚੁੱਕਿਆ ਹੈਗਾ, ਜਿਹੜਾ ਕਿਸਾਨਾਂ ਨੇ ਮੰਡੀ 'ਚੋਂ ਖਰੀਦ ਲਿਆ ਗਾ। ਅਤੇ ਦੂਸਰੀ ਗੱਲ ਆ ਵੀ ਜਿਹੜਾ ਸਾਡੇ ਕੋਲ ਰਹਿੰਦਾ ਹੈਗਾ ਜੇ ਤੀਹ ਬੱਤੀ ਪਰਸੈਂਟ, ਪੈਂਤੀ ਪਰਸੈਂਟ ਦੇ ਕਰੀਬ ਡੀ ਏ ਪੀ ਦੀ ਸਪਲਾਈ ਰਹਿੰਦੀ ਹੈ ਜੇ, ਉਹ ਆ ਰਹੀ ਹੈਗੀ ਹਰ ਰੋਜ਼, ਮਤਲਬ ਜਾਂ ਦੂਜੇ ਤੀਜੇ ਦਿਨ ਇੱਕ ਜਾਂ ਦੋ ਕਿਤੇ ਨਾ ਕਿਤੇ ਰੈਕ ਲੱਗਦੇ ਰਹਿੰਦੇ ਹੈਗੇ। ਅਤੇ ਸਾਨੂੰ ਪੂਰੀ ਉਮੀਦ ਆ ਵੀ ਜਿੰਨੀ ਸਾਡੀ ਡਿਮਾਂਡ ਹੈਗੀ, ਫਾਰਮਰ ਦੀ ਡਿਮਾਂਡ ਆ, ਜੋ ਰਿਕੁਆਇਰਮੈਂਟ ਹੈਗੀ, ਉਹਦੇ ਮੁਤਾਬਕ ਅਸੀਂ ਡੀ ਏ ਪੀ ਕਿਸਾਨਾਂ ਨੂੰ ਮੁਹੱਈਆ ਕਰਾਵਾਂਗੇ ਅਤੇ ਸਾਡੇ ਵੱਲੋਂ, ਮਹਿਕਮੇ ਵੱਲੋਂ ਪੂਰੀ ਕੋਸ਼ਿਸ਼ ਆ। ਅਤੇ ਮੈਂ ਕਿਸਾਨਾਂ ਨੂੰ ਇੱਥੇ ਇਹ ਵੀ ਅਪੀਲ ਕਰੂੰਗਾ ਕਿ ਜਿਹੜਾ ਅਸੀਂ ਬੇਸ਼ੱਕ ਸਪਲਾਈ ਡੀ ਏ ਪੀ ਦੀ ਕੁਛ ਘੱਟ ਹੈਗੀ, ਅਤੇ ਇਹਦੇ ਲਈ ਸਾਨੂੰ ਜਿਹੜਾ ਅਸੀਂ ਓਵਰਡੋਜ਼ ਵਰਤਦੇ ਹੈਗੇ, ਇਹ ਤੋਂ ਵੀ ਸਾਨੂੰ ਗੁਰੇਜ਼ ਕਰਨਾ ਚਾਹੀਦਾ ਗਾ। ਅਤੇ ਸਾਨੂੰ ਡੀ ਏ ਪੀ ਦੇ ਕੁਛ ਬਦਲ ਜਿਹੜੇ ਮਿਲ ਰਹੇ ਹੈਗੇ, ਜਿਵੇਂ ਟੀ ਐਸ ਪੀ ਹੋ ਗਿਆ ਜਾਂ ਐਨ ਪੀ ਕੇ ਹੋ ਗਿਆ ਜਾਂ ਹੋਰ ਖਾਦਾਂ ਨੇ ਜਿਹੜੀਆਂ ਡੀ ਏ ਪੀ ਦੇ ਬਦਲ ਵਜੋਂ ਵਰਤੀਆਂ ਜਾ ਸਕਦੀਆਂ ਨੇਗੀਆਂ, ਉਹਨਾਂ ਨੂੰ ਵਰਤਣ ਦੇ ਵਿੱਚ ਵੀ ਸਾਨੂੰ ਕਿਸੇ ਕਿਸਮ ਦਾ ਸੰਕੋਚ ਨਹੀਂ ਕਰਨਾ ਚਾਹੀਦਾ ਗਾ, ਕਿਉਂਕਿ ਜੇ ਇੱਕ ਚੀਜ਼ ਘੱਟ ਆ ਤਾਂ ਸਾਨੂੰ ਉਹਦੇ ਬਦਲ ਵਜੋਂ ਕੋਈ ਚੀਜ਼ ਮਿਲ ਰਹੀ ਆ, ਤਾਂ ਉਹ ਆਪਸ਼ਨ ਵੀ ਸਾਨੂੰ ਜ਼ਰੂਰ ਵਰਤਣੀ ਚਾਹੀਦੀ ਹੈ।
ਸਰ, ਕਿਸਾਨਾਂ ਦੀ ਇੱਕ ਹੋਰ ਕੰਪਲੇਂਟ ਆ, ਕਹਿੰਦੇ ਮਹਿੰਗੇ ਭਾਅ ਜਿਹੜੀਆਂ ਖਾਦਾਂ ਵੇਚੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਕਹਿੰਦੇ ਅਸੀਂ ਸ਼ਿਕਾਇਤ।
ਦੇਖੋ, ਅਸੀਂ ਸਮੇਂ-ਸਮੇਂ 'ਤੇ ਚੈਕਿੰਗ ਕਰਦੇ ਹੈਗੇ। ਸਾਡਾ ਡਿਪਾਰਟਮੈਂਟ, ਸਾਡੀਆਂ ਟੀਮਾਂ ਸਾਰੀਆਂ ਬਲਾਕ ਲੈਵਲ 'ਤੇ ਫੀਲਡ ਦੇ ਵਿੱਚ ਨੇਗੀਆਂ, ਸਾਡੀ ਚੈਕਿੰਗ ਰੈਗੂਲਰ ਹੁੰਦੀ ਹੈਗੀ। ਅਸੀਂ ਉਹਨਾਂ ਦਾ ਰਿਕਾਰਡ ਚੈੱਕ ਕਰਦੇ ਹੈਗੇ, ਕਿਉਂਕਿ ਕਿਤੇ ਵੀ ਸਾਨੂੰ ਇਸ ਤਰ੍ਹਾਂ ਨਹੀਂ ਮਿਲੇਗਾ ਕਿ ਕਿਸੇ ਨੇ ਵੱਧ ਰੇਟ ਦਾ ਕੋਈ ਬਿੱਲ ਕੱਟਿਆ ਹੋਵੇ। ਪਰ ਜੇ ਕਿਸੇ ਨੇ ਕਿਸੇ ਫਾਰਮਰ ਨੂੰ ਕਿਸੇ ਦੁਕਾਨਦਾਰ ਨੇ ਵੱਧ ਰੇਟ 'ਤੇ ਦਿੱਤੀ ਆ, ਤਾਂ ਉਹ ਸਾਨੂੰ ਲਿਖ ਕੇ ਕੰਪਲੇਂਟ ਕਰ ਸਕਦਾ, ਕਿਉਂਕਿ ਫਿਰ ਹੀ ਸਾਨੂੰ ਪਤਾ ਲੱਗੂਗਾ ਵੀ ਕੋਈ ਵੱਧ ਰੇਟ 'ਤੇ ਦੇ ਰਿਹਾ ਹੈਗਾ। ਅਤੇ ਰਿਕਾਰਡ ਦੇ ਵਿੱਚੋਂ ਤਾਂ ਕਦੇ ਵੀ ਕੁਛ ਨਹੀਂ ਮਿਲਦਾ ਗਾ, ਕਿਉਂਕਿ ਉਹ ਰਿਕਾਰਡ ਦੇ ਵਿੱਚ ਬਿੱਲ ਉਨਾ ਹੀ ਕੱਟਿਆ ਜਾਂਦਾ ਗਾ। ਅਤੇ ਪਰ ਜੇ ਕਿਸੇ ਕਿਸਾਨ ਨੂੰ ਕੋਈ ਵੱਧ ਰੇਟ 'ਤੇ ਦੇ ਰਿਹਾ ਗਾ, ਤਾਂ ਉਹਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਮਹਿਕਮੇ ਦੇ ਧਿਆਨ ਵਿੱਚ ਲਿਆਉਣ, ਸਾਨੂੰ ਦੱਸੋ, ਸਾਨੂੰ ਲਿਖ ਕੇ ਉਹ ਦੁਕਾਨ ਵਾਲੇ ਦੀ ਸ਼ਿਕਾਇਤ ਕਰਨ। ਅਸੀਂ ਜਿਹੜੀ ਐਕਟ ਅਨੁਸਾਰ ਜਿਹੜੀ ਬਣਦੀ ਕਾਰਵਾਈ ਆ, ਉਹਦੇ ਖਿਲਾਫ ਕਰਾਂਗੇ।